ਉਹ ਤੈਨੂੰ ਪਤਾ ਲਾਲ ਕਿਲਾ ਕਿਹਨੇ ਬਣਵਾਇਆ?
ਮਜ਼ਦੂਰਾਂ ਨੇ।
ਉਹ ਬਣਵਾਇਆ ਕਿਹਨੇ ਆ?
ਠੇਕੇਦਾਰ ਨੇ।
ਉਹ ਯਾਰ ਕਮਾਲ ਹੋ ਗਈ ਯਾਰ, ਕੋਈ ਫਾਇਦਾ ਨਹੀਂ ਤੇਰੇ ਨਾਲ ਮੱਥਾ ਮਾਰਨ ਦਾ।
ਉਹ ਤਾਇਆ ਆਉਂਦਾ।
ਤਾਂ ਇਹਨੇ ਮਾਰ ਲਾ ਮੱਥਾ।
ਉਹ ਤਾਇਆ ਕਿੱਧਰੋਂ ਆਉਣਾ?
ਇਧਰੋਂ।
ਕਿਉਂ ਝੂਠ ਮਾਰਦਾ, ਇੱਧਰੋਂ ਆਉਣਾ।
ਸੁਣ ਲਾ,
ਤੇ ਤੈਨੂੰ ਬੜੇਵੇਂ ਦੇ ਨਾਲ ਟਿੰਡਿਆ ਜਾ, ਜਦੋਂ ਤੈਨੂੰ ਪਤਾ ਵੀ ਇੱਧਰੋਂ ਆਉਣਾ ਫਿਰ ਐਵੇਂ ਪੁੱਛਦਾ ਤੂੰ, ਦਾਣੇ ਲੈਣਾ ਨਾ ਹੋਵੇ ਤਾਂ।
ਉਹ ਮੈਂ ਪੁੱਛਿਆ ਕੰਮ ਕਿੱਧਰੋਂ ਆਉਣਾ, ਕਿਵੇਂ ਕਿੱਧਰੋਂ ਆਉਣਾ, ਮੈਂ ਉਤਰਿਆ ਆਉਣਾ ਇੱਧਰੋਂ।
ਉਹ ਯਾਰ ਤੁਹਾਡੀ ਬੁੜੀ ਨੇ ਸੁਨੇਹਾ ਘੱਲਿਆ ਸੀ ਯਾਰ, ਉਹਨੂੰ ਮਿਲ ਕੇ ਆਇਆ ਯਾਰ।
ਸੁਣ ਲਾ।
ਤਾਇਆ ਹੋਰ ਹੀ ਬੋਲਦਾ। ਮੈਂ ਚੱਲਿਆ ਚੰਗਾ ਤਾਇਆ।
ਉਹ ਭਰਾਵਾ ਇਹਦੇ ਨਾਲ ਕਿਉਂ ਉਲਝਦਾ ਤੂੰ, ਪਾਗਲ ਹੈਗਾ ਇਹ।
ਯਾਰ ਬੜਾ ਢੀਠ ਹੈ ਤਾਂ।
ਹੋਰ ਉਹ ਭਰਾਵਾ ਇਹਦਾ ਛੋਟਾ ਭਰਾ ਸੀਗਾ, ਉਹਦੇ ਬਹਿ ਗਿਆ ਮੱਛਰ ਕਿਤੇ ਮੱਥੇ ਤੇ, ਇਹਨੇ ਚੱਕ ਲਈ ਡਾਂਗ, ਮਾਰੀ ਡਾਂਗ ਮੱਥੇ ਤੇ, ਮੱਛਰ ਵੀ ਮਰ ਗਿਆ ਤੇ ਨਾਲ ਸ਼ੋਰ ਮਾਰ ਲਿਆ ਆਪਦਾ ਨੇ।
ਹੋਰ ਹੀ ਯਾਰ। ਅੱਛਾ। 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 ਅੱਛਾ, ਮੱਛਰ ਮਰ ਗਿਆ। ਹਾਂ। ਅੱਛਾ, ਫੇਰ ਓਏ?
ਫੇਰ ਅੱਗੋਂ ਪਤਾ ਕੀ ਕਹਿੰਦਾ?
ਆਹੋ।
ਇੱਕ ਕਹਿੰਦਾ ਆਪਣਾ ਗਿਆ ਤੇ ਇੱਕ ਕਹਿੰਦਾ ਉਹਨਾਂ ਦਾ ਚੱਕਤਾ ਆਪਾਂ,
ਹਾਂ। ਅੱਛਾ, ਹਿਸਾਬ ਬਰਾਬਰ।
ਹਿਸਾਬ ਕਹਿੰਦਾ ਬਰਾਬਰ ਹੋ ਗਿਆ। ਹੋਰ
ਵੇ ਸਾਰਾ ਬਤ ਬੜਾ ਟਾਂਡਾ ਓਏ।
ਹੋਰ ਬਾਲਾ ਪਾਗਲਾ ਤੈਨੂੰ ਮੈਂ।
ਇਹੋ ਜਿਹਾ ਪਾਗਲਾਂ ਤੋਂ ਰੱਬ ਬਚਾਵੇ ਯਾਰ।
ਹਾਂ
ਹਾਂ, ਚੱਲ ਆ ਜਾ, ਆ ਜਾ, ਆਪਾਂ ਚੱਲੀਏ ਯਾਰ।
ਚੱਲ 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 ਗਏ।